ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੀਆਂ ਤਿੰਨ ਮੇਨ ਸ਼ਹਿਰਾਂ ਜਿਹੜੀਆਂ ਹੌਟ ਸੀਟ ਮੰਨੀਆਂ ਜਾਂਦੀਆਂ, ਅੰਮ੍ਰਿਤਸਰ, ਲੁਧਿਆਣਾ ਅਤੇ ਸੰਗਰੂਰ ਹੌਟ ਸੀਟਾਂ ਮੰਨੀਆਂ ਜਾਂਦੀਆਂ ਲੋਕ ਸਭਾ ਦੋ ਹਜ਼ਾਰ ਚੌਵੀ ਸੀਟਾਂ। ਤਾਂ ਅੱਜ ਤੇਰਾਂ ਤਰੀਕ ਨੂੰ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਅੱਜ ਕਾਫੀ ਸਿਆਸੀ ਪਾਰਟੀਆਂ ਦੇ ਉਮੀਦਵਾਰ ਆਪਣਾ ਨੋਮੀਨੇਸ਼ਨ ਕਰਦੇ। ਤੋਂ ਮੌਜੂਦਾ ਸੰਗਰੂਰ ਦੇ ਵਿੱਚ ਤੇ bjp ਦੇ ਉਮੀਦਵਾਰ Arvind Khanna ਜੀ ਅੱਜ ਆਪਣਾ ਨੋਮੀਨੇਸ਼ਨ ਭਰਨਗੇ। ਸੋ ਗੱਲਬਾਤ ਕਰਦੇ ਹਾਂ। ਸਰ, ਅੱਜ ਤੁਸੀਂ ਨੋਮੀਨੇਸ਼ਨ ਭਰਨਾ, ਮੇਨ ਕੀ ਸਮੱਸਿਆ ਵਾ ਸੰਗਰੂਰ ਦੀ, ਜਿਹੜੇ ਲੋਕਾਂ ਨੂੰ ਕਾਫੀ ਆਸ਼ਾ ਹੈਗੀਆਂ bjp ਪਾਰਟੀ ਤੋਂ ਜਾਂ ਮੋਦੀ ਸਰਕਾਰ?
ਦੇਖੋ, ਪੰਜ ਪੂਰੇ ਪੰਜਾਬ ਨੂੰ ਆਸ ਹੈ ਭ- ਭਾਰਤੀ ਜਨਤਾ ਪਾਰਟੀ ਤੋਂ, ਕਿਉਂਕਿ ਦਿੱਲੀ ਦੇ ਵਿੱਚ ਇੱਕ ਗੱਲ ਤੇ ਪੱਕੀ ਹੋ ਗਈ ਆ ਕਿ ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹੈ, ਮੋਦੀ ਸਾਹਿਬ ਨੇ ਦੁਬਾਰਾ ਪ੍ਰਾਈਮ ਮਿਨਿਸਟਰ ਬਣਨਾ, ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਤੇ ਮੇਰਾ ਤੇ ਸਿਰਫ ਸਮੁੱਚੇ ਪੰਜਾਬ ਨੂੰ ਇਹੀ ਅਪੀਲ ਹੈ ਕਿ ਜੇ ਆਪਾਂ ਆਪਣੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਕੇ ਦਿੱਲੀ ਭੇਜਾਂਗੇ ਤਾਂ ਉਹਨਾਂ ਦੀ ਜੋ ਗੱਲ ਹੈ, ਜੋ ਪੰਜਾਬ ਦੀ ਗੱਲ ਪਿਛਲੇ ਇੰਨੇ ਸਾਲਾਂ 'ਚ ਰਹਿ ਗਈ ਹੈ, ਉਹ ਗੱਲ ਹੋਰ ਜ਼ੋਰ ਸ਼ੋਰ ਨਾਲ ਆਪਾਂ ਦਿੱਲੀ ਗੱਲ ਕਰ ਸਕਦੇ ਹਾਂ। ਇਹਦਾ ਫਾਇਦਾ ਹੀ ਹੈ, ਕਿਉਂਕਿ ਅੱਜ ਭਗਵੰਤ ਮਾਨ ਸਾਹਿਬ ਦੀ ਤਾਂ ਸਰਕਾਰ ਨਾਕਾਮੀ ਰਹੀ ਹੈ, ਬਿਲਕੁਲ ਜ਼ੀਰੋ ਰਹੀ ਹੈ। ਤੇ ਇਸ ਕਰਕੇ ਸਮੁੱਚੇ ਪੰਜਾਬ ਦਾ ਜੇ ਵਿਕਾਸ ਚਾਹੁੰਦੇ ਆ ਤੇ ਸਾਡੇ ਸਮੁੱਚੇ ਪੰਜਾਬ ਵਾਸਤੇ ਫਾਇਦਾ ਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਜਿੱਤ ਕੇ ਜਾਣ ਤੇ ਉਹਨਾਂ ਦਾ ਹੱਕ ਦਿੱਲੀ ਦੇ ਵਿੱਚ ਜਾ ਕੇ ਆਪਾਂ ਰੱਖ ਸਕਦੇ ਹਾਂ, ਸਾਨੂੰ ਮੌਕਾ ਮਿਲਦਾ ਰੱਖਣ ਦਾ। ਦੂਜੀ ਗੱਲ ਰਹੀ ਆਪਣੇ ਸੰਗਰੂਰ ਦੀ। ਦੇਖੋ, ਸੰਗਰੂਰ ਬਹੁਤ ਵਿਛੜਿਆ ਹੋਇਆ ਇਲਾਕਾ, ਇਹ ਕਿਸਾਨ ਕਿਸਾਨਾਂ ਨਾਲ ਜੁੜਿਆ ਇਲਾਕਾ, ਤੇ ਇਸ ਕਰਕੇ ਇੱਥੇ ਇੰਡਸਟਰੀ, ਐਗਰੋ ਬੇਸਡ ਇੰਡਸਟਰੀ ਲਗਾਉਣੀ ਬਹੁਤ ਜ਼ਰੂਰੀ ਹੈ। ਇਹਦੇ ਨਾਲ ਕਿਸਾਨਾਂ ਦਾ ਵੀ ਫਾਇਦਾ ਹੋਗਾ, ਹੋਰ ਬਾਕੀ ਜੋ ਵਪਾਰੀਆਂ ਹੈ, ਜੋ ਟਰੱਕ ਆਪਰੇਟਰਸ ਹੈ, ਜੋ ਇਲੈਕਟ੍ਰੀਸ਼ੀਅਨਸ ਹੈ, ਐਸੇ ਲੋਕਾਂ ਦਾ ਵੀ you know ਛੋਟੀ ਇੰਡਸਟਰੀ ਇੱਥੇ ਪੈਦਾ ਕਰਨੀ ਬਹੁਤ ਜ਼ਰੂਰੀ ਹੈ, ਇੱਥੇ ਲਗਵਾਉਣੀ ਬਹੁਤ ਜ਼ਰੂਰੀ ਹੈ। ਪਿਛਲੇ ਦਸ ਸਾਲ ਇਸ ਇਲਾਕੇ ਨੇ, ਸੰਗਰੂਰ ਦੇ ਲੋਕਾਂ ਨੇ ਦੋ ਵਾਰ ਭਗਵੰਤ ਮਾਨ ਸਾਹਿਬ ਨੂੰ ਜਿਤਾਇਆ, ਪਿਛਲੀ ਵਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਜਿਤਾਇਆ, ਔਰ ਮਿਲਿਆ ਕੁਛ ਨਹੀਂ। ਦੋਨੋਂ ਨੇ ਪਿਛਲੇ ਦਸ ਸਾਲ ਇੱਥੇ ਲੋਕ ਸਭਾ ਦਾ ਜੋ ਆਪਣਾ ਰਿਪਰੈਜ਼ੈਂਟੇਟਿਵ ਹੈ, ਉਹਨੇ ਇੱਥੇ ਇੱਕ ਇੰਟ ਵੀ ਨਹੀਂ ਲਾਈ। ਤੇ ਇਸ ਕਰਕੇ ਮੇਰੀ ਉਹ ਲੋਕਾਂ ਨੂੰ ਇਹੀ ਅਪੀਲ ਹੈ ਕਿ ਸੰਗਰੂਰ ਨੇ ਹਮੇਸ਼ਾ ਪੰਜਾਬ ਦਾ ਇਤਿਹਾਸ ਖੜ੍ਹਾ ਕੀਤਾ। ਮੈਂ ਉਹਨਾਂ ਤੋਂ ਇਹੀ ਅਪੀਲ ਕਰ ਸਕਦਾ ਕਿ ਆਪਾਂ ਦੁਬਾਰਾ ਇਤਿਹਾਸ ਖੜ੍ਹਾ ਕਰੀਏ ਇੱਥੇ, ਨਵਾਂ ਇਤਿਹਾਸ ਖੜ੍ਹਾ ਕਰੀਏ ਇੱਥੇ, ਔਰ ਮੈਨੂੰ ਮੌਕਾ ਦਿਓ ਇੱਥੇ ਇੱਕ ਵਾਰ ਸੇਵਾ ਕਰਨ ਦਾ। ਉਹ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ, ਪੱਚੀ ਸਾਲ ਤੋਂ ਮੈਂ ਇਸ ਇਲਾਕੇ ਦੇ ਵਿੱਚ ਕੰਮ ਕੀਤਾ, ਸਾਰੇ ਮੈਨੂੰ ਜਾਣਦੇ, ਬੱਚਾ ਬੱਚਾ ਮੈਨੂੰ ਜਾਣਦਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਮੈਨੂੰ ਜੇ ਮੌਕਾ ਦੇਣਗੇ ਇੱਥੇ ਇਹਨਾਂ ਦੀ ਸੇਵਾ ਕਰਨ ਦਾ, ਵੱਡੇ ਪੱਧਰ ਦੀ ਸੇਵਾ ਕਰਨ ਦਾ, ਤੇ ਮੈਂ ਇੱਥੇ ਬਹੁਤ ਸਾਰੇ ਇੱਥੇ ਉਪਰਾਲੇ ਕਰਾਂਗੇ ਜਿਹਦੇ ਨਾਲ ਸਾਡਾ ਜੋ ਲੋਕ ਸਭਾ ਹੈ ਇਹਦੇ ਵਿੱਚ ਬਹੁਤ ਤਰੱਕੀ ਹੋਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੇਖਦੇ ਹੋ, ਲਾਸਟ ਟਾਈਮ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਥੇ ਆਉਣਾ ਸੀਗਾ, ਅ, ਪੰਜਾਬ ਦੇ ਵਿੱਚ ਰੋਕਿਆ ਗਿਆ ਸੀ, ਖਾਸ ਕਰਕੇ ਐਲੀਗੇਸ਼ਨ ਵੀ ਲੱਗ ਰਹੀ ਵੀ ਆਪ ਪਾਰਟੀ ਵੱਲੋਂ ਵਰਕਰਾਂ ਰੋਕਿਆ ਗਿਆ ਉਹਨਾਂ ਨੂੰ ਇੱਥੇ ਆਉਣ ਤੋਂ, ਜਦਕਿ ਬਹੁਤ ਵੱਡੇ ਐਲਾਨ ਕਰਨ ਆਏ ਸੀ ਪੰਜਾਬ ਵਾਸਤੇ। ਉਹੀ ਲੱਗਦਾ ਵੀ ਉਹ ਸੰਤਾਪ ਪੰਜਾਬ ਨੇ ਝੇਲਿਆ, ਇੰਨੀ ਦੇਰ ਦੇ ਵਿੱਚ ਕੋਈ ਪ੍ਰੋਡ- ਅ, ਨਹੀਂ ਹੋਈ, ਵਿਕਾਸ ਨਹੀਂ ਹੋਏ।
ਨਹੀਂ ਤੇ ਓਬਵੀਅਸਲੀ ਜੇ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਰੋਕ ਦਿੰਦੇ ਹੋ ਤੇ ਫਿਰ ਓਬਵੀਅਸਲੀ ਇਹਦਾ ਨੈਗੇਟਿਵ ਇੰਪੈਕਟ ਤਾਂ ਹੁੰਦਾ ਹੀ ਹੈ। ਪਰ ਮੈਨੂੰ ਲੱਗਦਾ ਹੈ ਹੁਣ ਐਸੀ ਚੀਜ਼ਾਂ ਨਹੀਂ ਹੋ ਸਕਦੀ ਤੇ ਆਪਾਂ ਅੱਗੇ ਦੀ ਗੱਲ ਕਰੀਏ। ਹੁਣ ਪ- ਜੋ ਪਿੱਛੇ ਹੋ ਗਈ ਗੱਲ, ਉਹਦਾ ਕੀ ਫਾਇਦਾ ਗੱਲ ਕਰਨ ਦਾ?
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਵਿੱਚ ਮੋਦੀ ਸਰਕਾਰ, ਅ, ਮੋਦੀ ਜੀ ਨੇ ਆਉਣਾ ਆ, ਬੜੀ ਵੱਡੀ ਇੱਕ ਉਹਨਾਂ ਆਉਣ ਦੇ ਲੁਧਿਆਣਾ ਦੇ ਵਿੱਚ ਰੈਲੀ ਹੋਣੀ ਹੈ, ਯੋਗੀ ਸਾਹਿਬ ਦੀ ਰੈਲੀ ਹੋਣੀ ਹੈ, ਲੱਗਦਾ ਵੀ ਇੱਕ ਬੜੀ ਵੱਡੀ ਇੱਕ ਛਾਪ ਹੋ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ?
ਸਾਰੀ ਲੀਡਰਸ਼ਿਪ ਆਏਗੀ, ਇਲੈਕਸ਼ਨ ਦਾ ਮਾਹੌਲ ਹੈ, ਸਾਰੀ ਲੀਡਰਸ਼ਿਪ ਆਏਗੀ, ਪ੍ਰਧਾਨ ਮੰਤਰੀ ਵੀ ਆਉਣਗੇ, ਗ੍ਰਹਿ ਮੰਤਰੀ ਵੀ ਆਉਣਗੇ, ਬਾਕੀ ਵੀ ਸੀਨੀਅਰ ਲੀਡਰਸ਼ਿਪ ਅੱਜ ਵੀ ਆ ਰਹੇ ਹੈ ਲੋਕ ਨੋਮੀਨੇਸ਼ਨ ਵਾਸਤੇ। ਤੇ ਬਹੁਤ ਵੱਡੇ ਪੱਧਰ, ਦੇਖੋ, ਪੰਜਾਬ ਪੰਜਾਬ ਨੂੰ ਬਚਾਉਣਾ ਬਹੁਤ ਇੰਪੋਰਟੈਂਟ ਹੈ ਔਰ ਪੰਜਾਬ ਨੂੰ ਕੇਂਦਰ ਸਰਕਾਰ ਹੀ ਬਚਾ ਸਕਦੀ, ਔਰ ਕੋਈ ਨਹੀਂ ਬਚਾ ਸਕਦਾ।
ਇੱਕ ਲਾਸਟ ਸਵਾਲ, ਇੱਕ ਲਾਸਟ ਸਵਾਲ ਹੈ, ਤੁਸੀਂ ਐਮ ਐਸ ਐਮ ਦੀ ਗੱਲ, ਛੋਟੀ ਇੰਡਸਟਰੀ ਗੱਲ ਦੀ, ਐਗਰੋ ਬੇਸ ਜਿਹੜੀ ਹੈ ਅ, ਅ, ਹੈਗੀ ਹੈ ਸੰਗਰੂਰ ਦੀ, ਅ, ਲੱਗ ਰਿਹਾ ਵੀ ਕਿਸਾਨ ਵਿਰੋਧ ਕਰਦੇ, ਕੀ ਇੱਥੇ ਲੱਗ ਰਿਹਾ ਵੀ ਕਿਸਾਨ ਵਿਰੋਧ ਕਰਦੇ, ਕਿਸਾਨ ਹੈ ਕਿ ਕੁਝ ਹੋਰ ਮੈਨੀਪੂਲੇਟ ਕੀਤਾ ਜਾ ਰਿਹਾ?
ਦੇਖੋ, ਤੁਹਾਨੂੰ ਸੱਚਾਈ ਤਾਂ ਪਤਾ ਹੈ, ਕਿਸਾਨਾਂ ਦੇ ਹਮਦਰਦੀ ਮੈਂ ਹਾਂ, ਕਿਸਾਨਾਂ ਵਾਸਤੇ ਉਹਨਾਂ ਦੀ ਆਵਾਜ਼ ਮੈਂ ਉਠਾਵਾਂਗਾ। ਕਿਸਾਨਾਂ ਦੀ ਜੋ ਮੁੱਖ ਮੁੱਦਾ ਕੀ ਹੈ, ਮੁੱਦਾ ਐਮ ਐਸ ਪੀ ਦਾ ਨਹੀਂ ਹੈ, ਮੁੱਦਾ ਹੈਗਾ ਆਮਦਨੀ ਦਾ। ਕਿਸਾਨਾਂ ਦੀ ਆਮਦਨੀ ਵਧਣੀ ਚਾਹੀਦੀ ਹੈ ਔਰ ਉਸ ਲੜਾਈ ਦੇ ਵਿੱਚ ਮੈਂ ਉਹਨਾਂ ਦੇ ਨਾਲ ਹਾਂ। ਪਰ ਇਹ ਜਿਸ ਤਰੀਕੇ ਨਾਲ ਇਹ ਵਿਰੋਧ ਕੀਤਾ ਜਾ ਰਿਹਾ, ਹਰੇਕ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਰੋਕਿਆ ਜਾ ਰਿਹਾ, ਇਹ ਗਲਤ ਹੈ। ਦੇਖੋ, ਕਿਸਾਨਾਂ ਨੂੰ ਆਪਣਾ ਹੱਕ ਰੱਖਣ ਦਾ ਫਰਜ਼ ਹੈ, ਮੈਂ ਸਹਿਮਤ ਹਾਂ, ਪਰ ਸਾਨੂੰ ਵੀ ਆਪਣਾ ਹੱਕ ਰੱਖਣ ਦਾ ਫਰਜ਼ ਹੈ, ਸਾਨੂੰ ਵੀ ਮੌਕਾ ਮਿਲਣਾ ਚਾਹੀਦਾ। ਆਪਾਂ ਆਪਣੀ ਗੱਲ ਕਰੀਏ, ਉਹ ਆਪਣੀ ਗੱਲ ਕਰਨ, ਪਰ ਮੇਰੇ ਲੋਕਾਂ ਨੂੰ ਜਾਂ ਘਿਰਾਓ ਕਰਨਾ, ਮੇਰੀ ਰੈਲੀਆਂ ਰੋਕਣ ਦੀ, ਮੇਰੀ ਮੀਟਿੰਗਾਂ ਰੋਕਣ ਦੀ, ਇਹ ਸ਼ੋਭਾ ਨਹੀਂ ਦਿੰਦਾ। ਮੈਂ ਆਪਣੇ ਕਿਸਾਨ ਭਰਾਵਾਂ ਨੂੰ, ਔਰ ਮੈਨੂੰ ਨਹੀਂ ਲੱਗਦਾ ਇਹ ਜੋ ਕੀਤਾ ਜਾ ਰਿਹਾ, ਦੇਖੋ, ਕਿਸਾਨਾਂ ਦਾ ਨਾਮ ਵਰਤਿਆ ਜਾ ਰਿਹਾ, ਕਿਸਾਨਾਂ ਦਾ ਨਾਮ ਵਰਤਿਆ ਜਾ ਰਿਹਾ। ਦੇਖੋ, ਮੈਂ ਹਰੇਕ ਮੈਂ ਕਹਿੰਦਾ ਹਰੇਕ ਦਾ ਹੱਕ ਹੈ, ਹਿੰਦੁਸਤਾਨ ਦਾ ਸੰਵਿਧਾਨ ਕਹਿੰਦਾ ਹੈ ਹਰੇਕ ਦਾ ਹੱਕ ਹੈ ਆਪਣੀ ਆਪਣੀ ਗੱਲ ਰੱਖਣ ਦਾ, ਔਰ ਜੋ ਪੋਲੀਟੀਕਲ ਉਮੀਦਵਾਰ ਹੈ ਉਹਨਾਂ ਦਾ ਵੀ, ਮੇਰਾ ਵੀ ਹੱਕ ਹੈ, ਮੈਂ ਕੈਂਡੀਡੇਟ ਹਾਂ, ਮੇਰਾ ਵੀ ਹੱਕ ਹੈ ਕਿ ਮੈਂ ਆਪਣੀ ਗੱਲ ਰੱਖਾਂ। ਬਾਕੀ ਲੋਕਾਂ ਨੇ ਫੈਸਲੇ ਕਰਨੇ, ਤੁਸੀਂ ਆਪਣੀ ਗੱਲ ਰੱਖੋ, ਮੈਂ ਆਪਣੀ ਗੱਲ ਰੱਖਾਂਗਾ। ਪਰ ਇਸ ਇਹ ਜੋ ਤਰੀਕਾ ਤੁਸੀਂ, ਇਹ ਜੋ ਜਥੇਬੰਦੀ, ਮੈਂ ਕਿਸਾਨਾਂ ਦਾ ਨਾਮ ਨਹੀਂ ਲੈਂਦਾ, ਮੈਂ ਕਹਿੰਦਾ ਇਹ ਜੋ ਜਥੇਬੰਦੀ ਇਹ ਜੋ ਕਰ ਰਹੇ ਹੈ ਗਲਤ ਹੈ, ਮੈਨੂੰ ਨਹੀਂ ਲੱਗਦਾ ਇਹ ਇਹ ਸਹੀ ਹੈ। ਉਹ ਆਪਣਾ ਗੱਲ ਰੱਖੇ, ਮੈਂ ਉਸ ਗੱਲ 'ਤੇ ਸਹਿਮਤ ਹਾਂ। ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲਣਾ ਚਾਹੀਦਾ, ਮੈਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲਣਾ ਚਾਹੀਦਾ। ਉਹ ਕਿਉਂ ਘਿਰਾਓ ਕਰਨ ਨਾਲ ਕੀ ਫਾਇਦਾ? ਠੀਕ, ਮਾਹੌਲ ਖਰਾਬ ਕਰਨ ਦਾ ਕੀ ਫਾਇਦਾ? ਦੂਜੀ ਗੱਲ ਇਹ ਹੈ ਕਿ ਕਿਸਾਨਾਂ ਦੀ ਜੋ ਆਮਦਨੀ ਜੋ ਜੋ ਲੜਾਈ ਹੈ, ਉਹਦੇ ਵਿੱਚ ਮੈਂ ਸੌ ਪਰਸੈਂਟ ਉਹਨਾਂ ਦੇ ਨਾਲ ਹਾਂ। ਇਕੱਲੇ ਕਿਸਾਨ ਨਹੀਂ, ਬਾਕੀ ਵੀ ਜੋ ਸਾਡੀ ਕਮਿਊਨਿਟੀਜ਼ ਹੈ, ਚਾਹੇ ਐਸ ਸੀ ਹੋਵੇ, ਚਾਹੇ ਓ ਬੀ ਸੀਜ਼ ਹੋਣ, ਜੋ ਵੀ ਇੱਥੇ ਗਰੀਬ ਹੈ, ਚਾਹੇ ਵਪਾਰੀ ਹੋ, ਉਹਨਾਂ ਦਾ ਵੀ ਹੱਕ ਮੈਂ ਰੱਖਾਂਗਾ, ਉਹਨਾਂ ਦੀ ਵੀ ਆਵਾਜ਼ ਮੈਂ ਬਣਾਂਗਾ। ਹਰੇਕ ਦੀ ਆਵਾਜ਼ ਮੈਂ ਬਣਨਾ ਚਾਹੁੰਦਾ, ਹਰੇਕ ਦੀ ਮੈਂ ਜ਼ਿੰਦਗੀ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਮੋਦੀ ਸਾਹਿਬ ਨੇ ਜੋ ਹਿੰਦੁਸਤਾਨ ਦੇ ਵਿੱਚ ਪਿਛਲੇ ਇੰਨੇ ਸਾਲ ਤੋਂ ਕੰਮ ਕੀਤੇ ਆ, ਉਹ ਜੋ ਸਕੀਮਾਂ ਕੱਢੀ, ਉਹ ਇੱਥੇ ਵੀ ਪਹੁੰਚਣੀ ਚਾਹੀਦੀ, ਠੀਕ ਹੈ।
ਤੇਰਾਂ ਜ਼ੀਰੋ ਭਗਵੰਤ ਮਾਨ ਕਰਾਂਗੇ, ਤੇਰਾਂ ਜ਼ੀਰੋ ਕਰਾਂਗੇ ਤੇ ਮੋਦੀ ਸਰਕਾਰ ਚਾਰ ਸੌ ਪਾਰ, ਕੀ ਚਾਰ ਸੌ ਪਾਰ ਹੋਊਗਾ ਇਸ ਵਾਰ ਤੱਕ?
ਚਾਰ ਸੌ ਪਾਰ ਹੋਊਗਾ, ਜੇ ਮੋਦੀ ਸਾਹਿਬ ਨੇ ਗੱਲ ਕਹੀ ਹੈ ਤਾਂ ਗਾਰੰਟੀ ਨਾਲ ਕਹੀ ਹੋਣੀ ਹੈ, ਤਾਂ ਚਾਰ ਸੌ ਪਾਰ ਹੋਣੀ ਹੈ।
ਸੋ ਇਹ ਸਨ ਸੰਗਰੂਰ ਤੋਂ bjp ਦੇ ਉਮੀਦਵਾਰ Arvind Khanna ਜੀ। ਕੁਛ ਹੀ ਸਮੇਂ ਦੇ ਵਿੱਚ ਆਪਣਾ ਨਾਮਾਂਕਨ ਪੱਤਰ ਭਰਨ ਜਾ ਰਹੇ ਤੇ ਉਸ ਤੋਂ ਪਹਿਲਾਂ ਹੀ ਸੰਗਰੂਰ ਵਾਸਤੇ ਸਭ ਤੋਂ ਵੱਡੀ ਸਮੱਸਿਆ ਐਮ ਐਸ ਐਮ ਈ, ਜਿਹੜੀ ਛੋਟੀ ਇੰਡਸਟਰੀ ਦੇ ਨਾਲ ਐਗਰੋ ਬੇਸਡ ਇੰਡਸਟਰੀਆਂ, ਉਹਦੇ ਵਾਸਤੇ ਸਭ ਕੁਝ ਕਰਨ ਵਾਸਤੇ ਮੋਦੀ ਸਰਕਾਰ ਨੂੰ ਜਿਤਾਉਣਾ ਲਾਜ਼ਮੀ ਤੇ ਅਪੀਲ ਕੀਤੀ ਹੈ ਲੋਕਾਂ ਨੂੰ, bjp ਦੇ ਹੱਕ 'ਚ ਮਤਦਾਨ ਕਰਕੇ ਉਹ ਸਾਰੀਆਂ ਸਹੂਲਤਾਂ ਤੁਸੀਂ ਲੈ ਸਕਦੇ ਹੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।